ਵੀਰੇ, ਕਈ ਮੇਰੇ ਵੀਰ ਫੋਨ ਕਰਦੇ ਹੁੰਦੇ ਨੇ ਜਾਂ ਮੈਸੇਜ ਕਰਦੇ ਹਨਾ ਬਈ ਅਸੀਂ ਨੇ ਨਵਾਂ ਕੰਮ ਸਟਾਰਟ ਕਰਨਾਗਾ, ਵੀ ਕਿਵੇਂ ਕਰੀਏ, ਕਿੰਨੀਆਂ ਕੁ ਮੱਝਾਂ ਤੋਂ ਕੰਮ ਸਟਾਰਟ ਕਰਨਾ ਹਨਾ। ਤੇ ਉਹ ਵੀਰ ਜਿਹੜੇ ਵੀਡੀਓ ਆਪਣੀ ਵੀਡੀਓ ਨਾ ਧਿਆਨ ਨਾਲ ਸੁਣ ਲੈਣਾ, ਕਿਵੇਂ ਕੰਮ ਸਟਾਰਟ ਕਰਨਾ, ਕਿਵੇਂ ਕਾਮਯਾਬ ਹੋਇਆ ਜਾਂਦਾ ਗਾ। ਦੇਖ ਵੀਰੇ, ਜੇ ਤਾਂ ਕੰਮ ਸਟਾਰਟ ਕਰਨ ਤੇ ਮੰਨ ਲਾ ਤੇਰੇ ਕੋਲ ਕੋਈ ਮੱਝ ਨਹੀਂ ਹੈਗੀ, ਨਵਾਂ ਕੰਮ ਤਾਂ ਸਟਾਰਟ ਕਰਨਾ, ਠੀਕ ਹੈ, ਤੂੰ ਦੋ ਮੱਝਾਂ ਲੈ ਲਾ। ਇੱਕ ਤਾਂ ਤੂੰ ਤੋਕੜ ਗੱਭਣ ਲੈ ਲਾ, ਢਾਈ ਤਿੰਨ ਕੁ ਮਹੀਨਿਆਂ ਦੀ ਗੱਭਣ ਮਿਲ ਜਾਂਦੀ ਹੈ ਵੀਰੇ, ਠੀਕ ਆ, ਸੱਤ ਅੱਠ ਅੱਠ ਨੌ ਲੀਟਰ ਦੁੱਧ ਦੇਈ ਜਾਂਦੀ ਹੁੰਦੀ ਹੈ ਮੱਝ, ਜਿਹੜੀ ਤੋਕੜ ਗੱਭਣ ਹੁੰਦੀ ਹੈਗੀ ਢਾਈ ਤਿੰਨ ਮਹੀਨੇ ਵਾਲੀ, ਸੱਤ ਅੱਠ ਲੀਟਰ ਦੁੱਧ ਤੈਨੂੰ ਉਹ ਪੈਂਹਠ ਸੱਤਰ ਕੁ ਹਜ਼ਾਰ ਤੱਕ ਜਿਹੜੀ ਮੱਝ ਆ ਤੈਨੂੰ ਉਹ ਮਿਲ ਜੂਗੀ। ਉਸ ਤੋਂ ਬਾਅਦ ਆ ਜਾ ਵੀਰੇ, ਇੱਕ ਤੂੰ ਲੈ ਜਾ ਲੈ ਲਾ ਮੱਝ ਤਾਜ਼ੀ ਸੂਈ ਹੋਈ ਬਾਰਾਂ ਤੇਰਾਂ ਲੀਟਰ ਵਾਲੀ। ਜਿਹੜੀ ਬਾਰਾਂ ਤੇਰਾਂ ਲੀਟਰ ਵਾਲੀ ਆ ਉਹ ਨੱਬੇ ਹਜ਼ਾਰ ਪਚਾਨਵੇਂ ਕੁ ਹਜ਼ਾਰ ਤੇ ਮਤਲਬ ਲੱਖ ਤੋਂ ਹੇਠ ਹੇਠਾਂ ਮਿਲ ਜੂਗੀ, ਲੱਖ ਤੋਂ ਹੇਠ ਹੇਠਾਂ ਮਿਲ ਜੂ ਤੈਨੂੰ ਉਹ। ਤੇ ਉਹਨਾਂ ਵਾਂਗਰ ਕਦੇ ਨਾ ਲੱਗੀ ਵੀਰੇ ਜਿਹੜੇ ਡੇਢ ਡੇਢ ਲੱਖ ਰੁਪਏ ਦੀ ਮੈਂਸ ਦੀ ਗੱਲ ਕਰਦੇ ਨੇ, ਵੀਹ ਵੀਹ ਲੀਟਰ ਵਾਲੀਆਂ ਗੱਲਾਂ ਕਰਦੇ ਹਨਾ, ਉਹਨਾਂ ਦੇ ਵਾਂਗਰ ਲੱਗ ਕੇ ਨਾ ਕਰੀ, ਉਹ ਐਂ ਦੀ ਪਾ ਕੇ ਐਂ ਕੱਢਦੀ ਜਿੱਦਾਂ ਕਾਮਯਾਬ ਹੋਣਾ। ਇਹਦੇ ਨਾਲ ਕੀ ਫਾਇਦਾ ਤੈਨੂੰ ਮੈਂ ਗੱਲ ਦੱਸਦਾ। ਜਿਹੜੀ ਤੋਕੜ ਗੱਭਣ ਉਹਦਾ ਜਿਹੜਾ ਦੁੱਧ ਹੈਗਾ ਤੂੰ ਡੇਅਰੀ 'ਚ ਪਾਈ ਚੱਲੀ, ਠੀਕ ਆ, ਪੈਂਹਠ ਸੱਤਰ ਰੁਪਏ ਤੇਰਾ ਡੇਅਰੀ 'ਚ ਲੱਗੀ ਜਾਊਗਾ, ਕਿਉਂਕਿ ਹੁਣ ਗਰਮੀਆਂ ਦੇ ਰੇਟ ਵਾਧੂ ਹੋਊਗਾ, ਵਧੀਆ ਰੇਟ ਮਿਲੂਗਾ। ਜਿਹੜੀ ਸੱਜਰ ਸੂਈ ਹੈਗੀ ਉਹਦਾ ਪੈਂਹਠ ਕੁ ਰੁਪਈਏ ਤੋਂ ਇੱਕ ਦੋ ਘਰ ਸੈ ਆਪਦੀ ਮਤਲਬ ਜਿੱਥੇ ਤੇ ਜਾਣ ਪਛਾਣ ਉੱਥੇ ਲਾ ਕੇ ਨਾ ਤੇਰਾ ਪੈਂਹਠ ਕੁ ਰੁਪਈਏ ਤੇਰਾ ਉੱਥੇ ਰੇਟ ਪਈ ਜਾਊਗਾ, ਠੀਕ ਹੈ। ਦੋ ਚਾਰ ਘਰ ਤੇਰੇ ਲੱਗ ਗਏ, ਪੈਂਹਠ ਕੁ ਰੁਪਏ ਨੂੰ ਲਾ ਲਾ, ਉਦੋਂ ਬਾਅਦ ਤੇਰਾ ਸਰਕਲ ਚੱਲਦਾ ਚੱਲਦਾ ਹੋ ਜਾਊਗਾ। ਜਦੋਂ ਜਿਹੜੀ ਤਾਜ਼ੀ ਸੂਈ ਆ ਉਹ ਤੋਕੜ ਹੋ ਜਾਊਗੀ, ਜਦੋਂ ਦੁੱਧ ਘੱਟ ਜੂ, ਜਿਹੜੀ ਤੇਰੀ ਤੋਕੜ ਗੱਭਣ ਤੀਗੀ ਉਦੋਂ ਤੇਰੀ ਉਹ ਸੂ ਪਊਗੀ। ਤੇਰਾ ਸਰਕਲ ਚੱਲਦਾ ਹੋ ਗਿਆ ਤੇ ਨਾਲੇ ਤੈਨੂੰ ਮੱਝਾਂ ਸਾਂਭਣ ਦਾ ਪਤਾ ਲੱਗ ਜੂ ਵੀਰੇ ਕਿਵੇਂ ਕਿਵੇਂ ਕੀ ਪਾਉਣਾ, ਕੀ ਪਾਉਣਾ, ਕਿਵੇਂ ਨਹੀਂ ਪਾਉਣਾ, ਕਿਹੜੀ ਫੀਡ ਪਾਉਣੀ ਆ ਹਨਾ, ਤੈਨੂੰ ਹਿਸਾਬ ਕਿਤਾਬ ਆ ਜੂ, ਨਾਲੇ ਨਾਲ ਤੇਰਾ ਸਰਕਲ ਚੱਲ ਜੂ, ਤੇਰੇ ਘਰ ਘਰ ਦੀ ਕਬੀਲਦਾਰੀ ਚੱਲ ਪਊ, ਤੇਰਾ ਜਿਹੜਾ ਬਿਜ਼ਨਸ 'ਚ ਹਨਾ ਤੈਨੂੰ ਉਹਦੇ ਮਾੜੀ ਮਾੜੀ ਮੋਟੀ ਸਮਝ ਹੋਰ ਪੈਣ ਲੱਗ ਜੂਗੀ। ਜੇ ਤੂੰ ਵੀਰੇ ਵੀਹ ਬਾਈ ਲੀਟਰ ਵਾਲੀ ਮਾਂਗਰ ਮੈਸਾਂ ਮਾਂਗਰ ਹੁਣ ਲੱਗ ਲੱਗ ਕੇ ਉਹਨਾਂ ਲੋਕਾਂ ਮਾਂਗਰ ਜਾਂ ਡੇਢ ਡੇਢ ਲੱਖ ਰੁਪਏ ਮੈਸਾਂ ਮਾਂਗਰ ਖਰੀਦ ਕੇ ਕੰਮ ਚਲਾਵੇਂਗਾ, ਫੇਰ ਤਾਂ ਇੰਨਾ ਕੋਈ ਫਾਇਦਾ ਨਹੀਂ ਹੈਗਾ। ਤੇਰਾ ਪੌਣੇ ਕੁ ਦੋ ਲੱਖ ਰੁਪਏ 'ਚ ਤੇਰਾ ਕੰਮ ਸਟਾਰਟ ਹੋ ਜੂ ਵਧੀਆ। ਨਹੀਂ ਤੂੰ ਡੇਢ ਲੱਖ ਰੁਪਏ ਦੀ ਸਵਾ ਲੱਖ ਰੁਪਏ ਤੋਂ ਇੱਕ ਮੈਂਸ ਹੀ ਲੈ ਕੇ ਆਵੇਂਗਾ, ਤੂੰ ਇੱਕ ਇੱਕ ਮੈਂਸ ਨਾਲ ਵੀ ਤੂੰ ਦੁੱਧ ਘਰੇ ਰੱਖੇਗਾ ਕਿ ਪਾਵੇਂਗਾ, ਉਹ ਕਿਵੇਂ ਕਰੇਗਾ, ਉਹ ਤੈਨੂੰ ਹਿਸਾਬ ਕਿਤਾਬ ਹੋਊਗਾ। ਇਸ ਕਰਕੇ ਜੇ ਕਿਸੇ ਵੀ ਵੀਰ ਨੇ ਕੋਈ ਕੰਮ ਚਲਾਉਣਾਗਾ, ਦੋ ਕੁ ਮੈਸਾਂ ਤੋਂ ਕੰਮ ਸਟਾਰਟ ਕਰ ਲਓ। ਇੱਕ ਤੋਕੜ ਗੱਭਣ ਲਿਓ ਢਾਈ ਤਿੰਨ ਮਹੀਨਿਆਂ ਦੀ, ਇੱਕ ਸੱਜਰ ਸੂਈ। ਜਦੋਂ ਸੱਜਰ ਸੂਈ ਜਦੋਂ ਤੋਕੜ ਗੱਭਣ ਬਣੂ, ਤੋਕੜ ਹੋਊਗੀ, ਇਹ ਦੁੱਧ ਹਟੂਗੀ, ਉਹ ਜਿਹੜੀ ਤੇਰੀ ਤੋਕੜ ਗੱਭਣ ਤੀਗੀ ਤੇਰੀ ਉਹ ਸੂ ਪਊਗੀ, ਤੇਰਾ ਦੁੱਧ ਫੇਰ ਉਨਾ ਹੀ ਹੋ ਜਾਊਗਾ। ਦੋ ਚਾਰ ਘਰ ਤੇਰੇ ਲਾਗੇ, ਤੇਰਾ ਸਰਕਲ ਚੱਲਦਾ ਹੋ ਗਿਆ। ਉਸ ਤੋਂ ਬਾਅਦ ਕੀ ਕਰੀ ਭਾਈ, ਚਾਹੇ ਇੱਕ ਮੱਝ ਹੋਰ ਖਰੀਦੀ, ਚਾਹੇ ਦੋ ਖਰੀਦੀ, ਚਾਹੇ ਚਾਰ ਖਰੀਦੀ, ਤੇਰਾ ਹੱਥ ਪੈਂਦਾ ਹੋ ਜਾਊਗਾ ਨਾਲੇ, ਠੀਕ ਹੈ, ਤੇਰੀ ਮਾਰਕੀਟ ਬਣ ਜੂ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ ਦੋ ਘਰ ਤੈਨੂੰ ਜਾਣਨ ਲੱਗ ਜਾਣਗੇ, ਠੀਕ ਹੈ, ਆਪੋ ਆਪ ਆਪਦੇ ਆਪ ਤੇਰਾ ਜਿਹੜਾ ਬਿਜ਼ਨਸ ਆ ਤੂੰ ਆਪਣੇ ਆਪ ਵਧਾ ਲੇਗਾ। ਕਹਿਣ ਦਾ ਭਾਵ ਕੀ ਹੈ ਵੀਰੇ, ਕੋਈ ਮੇਰੇ ਵੀਰ ਕਹਿੰਦੇ ਅਸੀਂ ਚਾਰ ਮੈਸਾਂ ਲਿਆਉਣੀਆਂ ਨੇ, ਕੋਈ ਕਹਿੰਦਾ ਮੈਂ ਲੋ ਲੋਨ ਕਰਾਉਣਾ ਦਸ ਲੱਖ ਦਾ, ਕੋਈ ਕਹਿੰਦਾ ਨਹੀਂ ਵੀਰੇ ਇੰਨਾ ਕੋਈ ਫਾਇਦਾ ਨਹੀਂ, ਪੌਣੇ ਕੁ ਦੋ ਲੱਖ ਰੁਪਏ ਨਾਲ ਤੁਹਾਡਾ ਕੰਮ ਬਿਜ਼ਨਸ ਥੋੜਾ ਵਧੀਆ ਚੱਲ ਪਊਗਾ। ਤੇ ਠੀਕ ਆ। ਜਿਹੜੀ ਫੀਡ ਹੈਗੀ ਉਹ ਆਪਦੀ ਘਰ ਦੀ ਤਿਆਰ ਕਰਾ ਕੇ ਲੈ ਘਰ ਦੀ ਤਿਆਰ ਪਾਇਓ, ਬਾਜ਼ਾਰ ਦੀ ਇੰਨੀ ਫੀਡਾਂ 'ਚ ਕੋਈ ਫਾਇਦਾ ਨਹੀਂ ਹੁੰਦਾ। ਤੇ ਕਿਉਂਕਿ ਜਿਹੜੇ ਵੱਡੇ ਵੱਡੇ ਫਾਰਮਰ ਨੇ, ਜਿਹੜਾ ਮਰਜ਼ੀ ਆ ਵੀਰੇ, ਉਹ ਸਾਰੇ ਆਪੋ ਆਪਣੀ ਘਰ ਦੀਆਂ ਫੀਡ ਤਿਆਰ ਕਰਾ ਕਰਾ ਕੇ ਪਾਉਂਦੇ ਨੇ, ਨਾ ਕਿ ਬਾਜ਼ਾਰੂ ਪਾਉਂਦੇ ਨੇ। ਹੁਣ ਆਪਣੀਆਂ ਮੱਝਾਂ ਨੇ ਵੀਰੇ, ਮੈਂ ਵੀ ਚਾਰ ਕੁ ਮੈਸਾਂ ਤੇ ਆਪਣੇ ਚ ਆਮ ਘਰਾਂ 'ਚ ਹੁੰਦੀਆਂ ਨੇ, ਉਹ ਤੋਂ ਆਪਣਾ ਕੰਮ ਵਧਾ ਹੋਇਆ, ਉਹ ਖੜੀਆਂ ਨੇਗੀਆਂ। ਸਾਰੇ ਕਟਰੂ ਵੀ ਵਿੱਚ ਹੀ ਖੁੱਲ੍ਹੇ ਫਿਰਦੇ ਨੇਗੇ ਤੇ ਮੱਝਾਂ ਵੀ ਖੁੱਲ੍ਹੀਆਂ ਫਿਰਦੀਆਂ ਨੇਗੀਆਂ। ਇਸ ਕਰਕੇ ਵੀਰੇ ਕਿਸੇ ਦੇ ਮਗਰ ਲੱਗ ਕੇ ਆਪਦਾ ਕੰਮ ਨਾ ਉਹ ਕਰਿਓ। ਮੈਂ ਤਾਂ ਸਹੀ ਸਲਾਹ ਦਿੰਦਾ, ਆਪਾਂ ਨੂੰ ਕਿਰਾਏ ਦਿੰਦੇ ਆ ਬਾਈ। ਜਿਹੜੇ ਜਿਹੜੇ ਮੇਰੇ ਵੀਰ ਪੁੱਛਦੇ ਨੇ, ਜੇ ਕੰਮ ਸਟਾਰਟ ਕਰਨ, ਦੋ ਮੈਸਾਂ ਦਾ ਕੰਮ ਸਟਾਰਟ ਕਰ, ਤੇਰਾ ਬਿਜ਼ਨਸ ਵਧੀਆ ਚੱਲੂਗਾ, ਤੈਨੂੰ ਸਮਝ ਵੀ ਆਊਗੀ ਹੈ ਨਾ ਵੀ ਕਿਵੇਂ ਕੰਮ ਕਰਨਾ। ਦੋ ਮੈਸਾਂ ਤੇ ਤੈਨੂੰ ਤੂੰ ਨੌਲੇਜ ਆਈ ਜਾਊਗੀ ਯਾਰ, ਦੋ ਮੈਸਾਂ ਹੋਣਗੀਆਂ, ਜ਼ਿਆਦਾ ਨਹੀਂ ਹੋਣਗੀਆਂ, ਤੈਨੂੰ ਟਾਈਮ ਵੀ ਵੱਧ ਮਿਲ ਜੂਗਾ ਮਤਲਬ ਮਾਰਕੀਟ ਕਰਨ ਦਾ, ਠੀਕ ਹੈ। ਮਾਰਕੀਟ ਕਰਨ ਦਾ ਟਾਈਮ ਵੱਧ ਮਿਲ ਜੂ ਤੇ ਮੱਝਾਂ ਬਾਰੇ ਤੂੰ ਹੋਰ ਸੋਚੇਂਗਾ ਵੀ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ। ਕਹਿਣ ਦਾ ਭਾਵ ਕੀ ਹੈ ਯਾਰ, ਜਿਹਨੂੰ ਤੈਨੂੰ ਇੱਕ ਤਰ੍ਹਾਂ ਇੱਕ ਸਾਲ ਹੋਊ ਤੇਰੇ ਲਈ ਸੋਚਣ ਵਾਸਤੇ ਵੀ ਹੁਣ ਮੈਂ ਕਿਵੇਂ ਕਰਨਾ, ਕਿਵੇਂ ਮਾਰਕੀਟ ਬਣਾਉਣੀ ਆਪਦੀ, ਕੀ ਰੇਟ ਚੱਲਣਾ, ਕੀ ਕੀ ਮੱਝਾਂ ਨੂੰ ਪਾਉਣਾ, ਤੈਨੂੰ ਸਾਰੀ ਸਮਝ ਆ ਜਾਊਗੀ ਇੱਕ ਸਾਲ ਦੇ ਵਿੱਚ। ਉਸ ਤੋਂ ਬਾਅਦ ਚਾਹੇ ਦੋ ਮੈਸਾਂ ਪਾਈ, ਚਾਰ ਪਾਈ, ਪੰਜ ਪਾਈ, ਤੂੰ ਕਾਮਯਾਬ ਹੀ ਕਾਮਯਾਬ ਆ। ਜੇ ਪਹਿਲੀ ਤਾਂ ਵੀਰੇ ਤਾਂ ਦਸ ਮੈਸਾਂ ਲਿਆ ਕੇ ਬੰਨ੍ਹ ਲਈਆਂ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਤੇਰੀ ਮਾਰਕੀਟ ਬਣੀ ਨਹੀਂ ਹੋਈ। ਫਿਰ ਸਾਰਾ ਦੁੱਧ ਤੇਰਾ ਉਹੀ ਤਾਜ਼ੀਆਂ ਸੂਈਆਂ ਹੋਣਗੀਆਂ, ਤੇਰਾ ਦੁੱਧ ਸਾਰੇ ਦਾ ਸਾਰਾ ਚਾਲੀ ਪੰਤਾਲੀ ਰੁਪਈਏ ਜਿਹੜਾ ਲੀਟਰ ਹੈਗਾ ਉਹ ਪਊਗਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੋਣਾ ਇੰਨਾ। ਇਸ ਕਰਕੇ ਵੀਰੇ ਕੋਈ ਵੀ ਆਪਾਂ ਮਾਰਕੀਟ ਕਰਨੀ ਆ ਨਾ, ਥੋੜ੍ਹੇ ਥੋੜ੍ਹੇ ਕੰਮ ਕੰਮ ਤੋਂ ਚਲੋ, ਫਿਰ ਜਿਹੜਾ ਆਪਣੀ ਕੰਮ ਆ ਉਹ ਪਾਸ ਹੁੰਦਾ ਹੁੰਦਾ ਗਾ।